ਜਿਉਂ, ਤਾਂ ਅਸੀਂ ਲੋਕ ਮਜ਼ਾਕ ਉਡਾਉਂਦੇ ਪਏ।
ਮਜ਼ਾਕ ਉਡਾਉਂਦੇ।
ਇਹ ਬਹੁਤ ਗਲਤ ਵਰਤਾਰਾ ਹੋ ਰਿਹਾ ਜਿਹੜਾ ਵੀ ਹੋ ਰਿਹਾ।
ਬਿਲਕੁਲ। ਅੱਛਾ ਵਿਰਕ ਸਾਹਿਬ, ਇੱਕ ਹੋਰ ਗੱਲ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਹੈ, ਇਹਨਾਂ ਨੂੰ ਪੰਜਾਬੀ ਪਾਰਟੀ ਕਿਉਂ ਐਲਾਨਣਾ ਪਿਆ, ਇਹਦੇ ਪਿੱਛੇ ਕੀ ਕਾਰਨ ਹੈ?
ਬਕਾਇਦਾ ਇਹ ਸੰਧੂ ਸਾਹਿਬ, ਤੁਸੀਂ ਬੜਾ ਵਧੀਆ ਸਵਾਲ ਕੀਤਾ, ਕਿਉਂਕਿ ਅੱਜ ਕੱਲ੍ਹ ਨਾ ਜਿਹੜੇ ਭੁਲੱਕੜ ਲੋਕ ਨੇ, ਉਹ ਬੜਾ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਉਹ ਬੜਾ ਤਰ੍ਹਾਂ ਤਰ੍ਹਾਂ ਦੇ ਸਵਾਲ ਵੀ ਜਿਹੜੇ ਨਾ ਵਿਚਾਰੇ ਆਪਣੇ ਆਪ ਨੂੰ ਜਿਵੇਂ ਆਂਹਦੇ ਹੁੰਦੇ ਆ ਪੰਥਕ ਕਹਾਉਂਦੇ ਆ, ਉਹ ਵੀ ਬੜਾ ਵੱਡਾ ਸਵਾਲ, ਉਹ ਪੰਥਕ ਸਵਾਲ ਖੜਾ ਕਰ ਦਿੰਦੇ ਨੇ, ਵੇਖੋ ਜੀ ਇਹਨਾਂ ਨੇ ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾਤਾ।
ਜੀ। ਪੰਥਕ ਅਖਵਾਉਂਦੇ ਆਪਣੇ ਆਪ। ਜੀ।
ਅਸਲੀਅਤ ਵਿੱਚ ਸੰਧੂ ਸਾਹਿਬ, ਉੱਨੀ ਸੌ ਛਿਆਨਵੇਂ ਚ ਇੱਕ ਟੀ ਐਨ ਸੈਸ਼ਨ ਨਾਂ ਦਾ ਮੁੱਖ ਚੋਣ ਕਮਿਸ਼ਨ ਬਣਿਆ ਸੀ ਇੰਡੀਆ ਦਾ।
ਜੀ।
ਉਹਨੇ ਸਾਰੀਆਂ ਪਾਰਟੀਆਂ ਵਾਸਤੇ ਇੱਕ ਸਰਕੂਲਰ ਜਾਰੀ ਕੀਤਾ ਸੀ ਕਿ ਆਪੋ ਆਪਣਾ ਇੱਕ ਹਲਫੀਆ ਬਿਆਨ ਦਿਓ ਕਿ ਸਾਡੀ ਪਾਰਟੀ ਧਰਮ ਨਿਰਪੱਖ ਪਾਰਟੀ ਹੋਏਗੀ, ਨਹੀਂ ਤੇ ਮੈਂ ਤੁਹਾਡੀ ਮਾਨਤਾ ਰੱਦ ਕਰ ਦਿਆਂਗਾ।
ਜੀ। ਠੀਕ ਹੈ ਜੀ।
ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਉਹ ਆਪਣੀ ਮਾਨਤਾ ਬਚਾਉਣ ਵਾਸਤੇ, ਕਿਉਂਕਿ ਜਿੰਨਾ ਚਿਰ ਅਸੀਂ ਚੋਣ ਕਮਿਸ਼ਨ ਦੇ ਕੋਲ ਸਾਡਾ ਰਜਿਸਟਰਡ ਨਹੀਂ ਹੈਗੀ, ਸਾਡੀ ਮਾਨਤਾ ਹੀ ਨਹੀਂ ਹੈਗੀ ਉਹਦੇ ਵੱਲੋਂ, ਹੁਣ ਤਾਂ ਸਾਡੀ ਪਾਰਟੀ ਕਾਹਦੀ ਹੈ?
ਜੀ। ਬਿਲਕੁਲ ਜੀ, ਬਿਲਕੁਲ। ਪਾਰਟੀ ਕਾਹਦੀ ਹੈ ਜੀ?
ਪਰ ਉਹਨੇ ਇਕੱਲਾ ਅਕਾਲੀ ਦਲ ਵਾਸਤੇ ਨਹੀਂ, ਉਹਨਾਂ ਸਮੁੱਚੀਆਂ ਪਾਰਟੀਆਂ ਨੂੰ ਕਿਹਾ ਸੀ ਵੀ ਧਰਮ ਦੇ ਆਧਾਰ ਤੇ ਕੋਈ ਪਾਰਟੀ ਨਹੀਂ ਚੱਲੇਗੀ, ਕੋਈ ਪਾਰਟੀ ਇਲੈਕਸ਼ਨ ਨਹੀਂ ਲੜੇਗੀ ਇਸ ਤਰ੍ਹਾਂ ਦਾ, ਧਾਰਮਿਕ ਹੋਏਗੀ ਉਹ ਇਲੈਕਸ਼ਨ ਨਹੀਂ ਲੜ ਸਕਦੀ।
ਜੀ। ਮਤਲਬ ਜਿਹੜੀ ਧਾਰਮਿਕ ਹੋਏਗੀ। ਠੀਕ ਹੈ ਜੀ।
ਉਹਦੇ ਵਾਸਤੇ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਉੱਨੀ ਸੌ ਛਿਆਨਵੇਂ 'ਚ ਇੱਕ ਹਲਫੀਆ ਬਿਆਨ ਦੇਣਾ ਪਿਆ ਸੀ ਕਿ ਸਾਡੀ ਧਰਮ ਨਿਰਪੱਖ ਪਾਰਟੀ ਹੈ।
ਜੀ। ਜੀ।
ਹਾਂਜੀ, ਔਰ ਭਾਵੇਂ ਕਿ ਅਸੀਂ ਅੱਜ ਜਿਹੜੀ ਨੁਮਾਇੰਦਗੀ ਸਿੱਖਾਂ ਦੀ ਕਰ ਰਹੇ ਹਾਂ, ਪਰ ਜਿਹੜੀ ਕਾਨੂੰਨੀ ਤੌਰ ਤੇ ਉਹ ਸਾਨੂੰ ਇਹ ਕਰਨਾ ਪੈਣਾ ਸੀ, ਨਹੀਂ ਤਾਂ ਮਾਨਤਾ ਰੱਦ ਹੋਣੀ ਸੀ।
ਬਿਲਕੁਲ ਜੀ, ਬਿਲਕੁਲ। ਠੀਕ ਹੈ ਜੀ। ਉਹ ਕਰਨਾ ਪੈਣਾ ਜ਼ਰੂਰੀ ਸੀਗਾ, ਨਹੀਂ ਮਾਨਤਾ ਰੱਦ ਹੁੰਦੀ ਸੀ।
ਉਹਨੇ ਬਹੁਤ ਸਖਤਾਈ ਕੀਤੀ ਸੀ ਉਹਨੇ, ਉਸ ਕਰਕੇ ਫਿਰ ਉਹ ਜਿਹੜੀ ਪੰਜਾਬ ਪਾਰਟੀ ਦਾ ਐਲਾਨ ਕਰਨਾ ਪਿਆ। ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ, ਉਹ ਲੋਕ ਮਜ਼ਾਕ ਉਡਾਉਂਦੇ ਆ ਉਹ ਜੀ ਪੰਜਾਬੀ ਪਾਰਟੀ ਬਣਾਤੀ ਜੀ, ਪੰਜਾਬੀ ਪਾਰਟੀ, ਪੰਜਾਬੀ ਪਾਰਟੀ ਹੁੰਦੀ ਤੁਹਾਡੀ ਕਾਨੂੰਨੀ ਮਾਨਤਾ ਹੀ ਨਹੀਂ ਹੈਗੀ, ਤੁਸੀਂ ਪਾਰਟੀ ਲੈ ਕੇ ਕਰੋਗੇ ਵੀ ਕੀ?
ਜੀ ਜੀ ਜੀ। ਬਿਲਕੁਲ।
ਉਹ ਕਾਨੂੰਨੀ ਮਾਨਤਾ ਉਹਦੀ ਬਣਾਈ ਰੱਖਣ ਵਾਸਤੇ ਸਾਰਾ ਸੰਵਿਧਾਨ ਚੇਂਜ ਕਰਨਾ ਪਿਆ, ਬਦਲਣਾ ਪਿਆ ਸੰਵਿਧਾਨ ਨੂੰ, ਤੇ ਲਿਖ ਕੇ ਚੋਣ ਕਮਿਸ਼ਨ ਨੂੰ ਵੀ ਦੇਣਾ ਪਿਆ, ਤੇ ਉਹਦਾ ਬਕਾਇਦਾ ਜਿਹੜਾ ਐਲਾਨ ਵੀ ਕਰਨਾ ਪਿਆ। ਅਸਲੀ ਕਹਾਣੀ ਇਹ ਹੈ
ਵਿਰਕ ਸਾਹਿਬ, ਇੱਕ ਹੋਰ ਛੋਟੀ ਜਿਹੀ ਬੇਨਤੀ ਹੈ ਵੀ ਰੱਬ ਨਾ ਕਰੇ, ਜੋ ਜਿਸ ਤਰ੍ਹਾਂ ਉਹਨੇ ਜੋੜਾ ਨੇ, ਜੋੜਾ ਸਿੰਘ ਨੇ ਇੱਕ ਬਾਦਲ ਸਾਹਿਬ ਤੇ ਇੱਕ ਅਟੈਕ ਕੀਤਾ, ਉਹ ਇੱਕ ਅਟੈਕ ਦੇਖੋ ਗੋਲੀ ਜਿਹੜੀ ਹੈਗੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਕੰਧ ਤੇ ਲੱਗੀ ਤੇ ਉੱਨੀ ਸੌ ਚੁਰਾਸੀ ਦੇ ਦੌਰਾਨ ਜਿਹੜੀ ਫਾਇਰਿੰਗ ਕੀਤੀ ਗਈ ਹੈ, ਹਮਲਾ ਕੀਤਾ ਗਿਆ, ਘੱਲੂਘਾਰਾ ਕੀਤਾ ਗਿਆ, ਉਹ ਵੀ ਇਮਾਰਤਾਂ ਤੇ ਫਾਇਰਿੰਗ ਹੋਈ ਹੈ।
ਜੀ।
ਉਹਦੇ 'ਚ ਤੇ ਇਹਦੇ 'ਚ ਕੀ ਫਰਕ ਰਹਿ ਗਿਆ?
ਵੇਖੋ ਜੀ, ਜੇ ਤਾਂ ਸੰਧੂ ਸਾਹਿਬ ਇਸ ਗੱਲ ਨੂੰ ਆਪਾਂ ਸੋਚੀਏ ਨਾ, ਜਦੋਂ ਜਿਹੜੀ ਸ਼੍ਰੀ ਦਰਬਾਰ ਸਾਹਿਬ ਦੀਆਂ ਪਰਕਰਮਾ ਨੇ ਜਾਂ ਦਰਬਾਰ ਸਾਹਿਬ ਦਾ ਆਲਾ ਦੁਆਲਾ ਹੈ, ਇੱਥੇ ਸਿਆਣੇ ਕਹਿੰਦੇ ਹੁੰਦੇ ਆ ਕਿ ਇੱਥੇ ਪੈਰ ਰੱਖਣ ਲੱਗੇ ਵੀ ਨਾ ਸੌ ਵਾਰੀ ਸੋਚੋ ਕਿ ਪਤਾ ਨਹੀਂ ਇੱਥੇ ਕਿੰਨੇ ਕੁ ਸ਼ਹੀਦਾਂ ਦੇ ਸਿਰ ਲੱਗੇ, ਕਿੰਨੇ ਸ਼ਹੀਦਾਂ ਦਾ ਖੂਨ ਡੁੱਲ੍ਹਾ ਹੈ।
ਜੀ। ਜੀ। ਸਿਰ ਲੱਗੇ ਨੇ, ਬਿਲਕੁਲ ਜੀ।
ਪਰ ਸਭ ਤੋਂ ਸ਼ਰਮਨਾਕ ਕਾਰਾ ਕੱਲ੍ਹ ਦੁਨੀਆ ਦੇ ਵਿੱਚ ਵੇਖਣ ਨੂੰ ਇੱਕ ਇਹ ਮਿਲਿਆ ਕਿ ਜਿੱਥੇ ਬਹੁ ਗਿਣਤੀ ਜਿਹੜੇ ਗੈਰ ਸਿੱਖ ਲੋਕ ਵੀ ਆ ਕੇ ਨਤਮਸਤਕ ਹੁੰਦੇ ਨੇ, ਉਹ ਸਭੇ ਸਾਂਝੀਵਾਲ ਸਦੈਣ ਦਾ ਜਿਹੜਾ ਸਥਾਨ ਹੈ, ਜਿੱਥੇ ਸਾਡੇ ਗੁਰੂ ਨੇ ਚਾਰ ਦਰਵਾਜ਼ੇ ਰੱਖੇ ਆ ਚਾਰੇ ਧਰਮਾਂ ਵਾਸਤੇ, ਔਰ ਉੱਥੇ ਕੋਈ ਊਚ ਨੀਚ ਜਾਤ ਪਾਤ ਭੇਦ ਕੁਛ ਨਹੀਂ ਹੈ ਕਿਸੇ ਨਾਲ।
ਸਥਾਨ ਹੈ ਜੀ, ਜੀ,
ਜਿਹੜਾ ਵੀ ਆਉਂਦਾ ਹੈ ਉਹ ਗੁਰੂ ਅੱਗੇ ਆ ਕੇ ਝੋਲੀਆਂ ਭਰ ਕੇ ਲੈ ਕੇ ਜਾਂਦਾ।
ਝੋਲੀ ਭਰ ਕੇ ਲੈ ਕੇ ਜਾਂਦੇ
ਪਰ ਉੱਥੇ ਇੱਕ ਸਿੱਖ ਵੱਲੋਂ ਇੱਕ ਸਿੱਖ ਦੇ ਉੱਤੇ ਗੋਲੀ ਚਲਾਈ ਗਈ।
ਜੀ।
ਕੋਈ ਇਹਨਾਂ ਦੀ ਨਿੱਜੀ ਦੁਸ਼ਮਣੀ ਨਹੀਂ, ਕੋਈ ਇਹਨਾਂ ਦੀ ਨਿੱਜੀ ਰੰਜਿਸ਼ ਨਹੀਂ, ਸਿਰਫ ਤੋਂ ਸਿਰਫ ਇੱਕ ਵਾਹ ਵਾਹ ਲੈਣ ਵਾਸਤੇ ਇਹੋ ਜਿਹਾ ਮਾਹੌਲ ਪੈਦਾ ਕੀਤਾ ਗਿਆ ਕਿ ਅੱਜ ਦੁਨੀਆ ਦੇ ਜਿਹੜੇ ਲੋਕ ਨੇ ਉਹ ਸਾਡੇ ਤੇ ਕਿਉਂ ਨਾ ਹੱਸ ਰਹੇ ਹੋਣ।
ਜੀ, ਹੱਸ ਰਹੇ ਹੋਣ। ਬਿਲਕੁਲ ਜੀ, ਬਿਲਕੁਲ
ਉਸ ਥਾਂ ਤੇ ਜਿੱਥੇ ਅਸੀਂ ਏਡੀ ਵੱਡੀ ਮਹੱਤਤਾ ਲੋਕ ਦੱਸਦੇ ਆ, ਅੰਨਿਆਂ ਨੂੰ ਅੱਖਾਂ ਮਿਲੀਆਂ, ਗੂੰਗਿਆਂ ਨੂੰ ਜ਼ਬਾਨ ਮਿਲਦੀ ਪਈ ਹੈ, ਉੱਥੋਂ ਅੱਜ ਮਿਲਦੀ ਪਈ ਹੈ, ਲੱਤਾਂ ਅੱਜ ਲੰਗੜਿਆਂ ਨੂੰ ਲੱਤਾਂ ਮਿਲਦੀਆਂ ਪਈਆਂ ਨੇ, ਹੈ ਵੱਡੇ ਵੱਡੇ ਰੋਗ ਦੂਰ ਹੋ ਰਹੇ ਨੇ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਸਟਾਰ ਕਹਾਉਂਦੇ ਆ ਉਹ ਆ ਕੇ ਨਤਮਸਤਕ ਹੁੰਦੇ, ਝੋਲੀਆਂ ਭਰਦੇ ਸਾਨੂੰ ਆ ਬਿਮਾਰੀਆਂ ਸਾਡੀਆਂ ਗੁਰੂ ਸਾਹਿਬ ਨੇ ਦੂਰ ਕੀਤੀਆਂ।
ਬਿਲਕੁਲ। ਤੁਰਨ ਵਾਲਿਆਂ ਨੂੰ ਲੱਤਾਂ ਮਿਲੀਆਂ, ਲੱਤਾਂ ਮਿਲਦੀਆਂ, ਮਿਲਦੀਆਂ, ਬੜੀਆਂ ਰਹਿਮਤਾਂ ਗੁਰੂ ਪਾਤਸ਼ਾਹ ਦੀ। ਹੂੰ ਜੀ, ਬਿਲਕੁਲ ਜੀ, ਬਿਲਕੁਲ।
ਉੱਥੇ ਇਹੋ ਜਿਹਾ ਮਾਹੌਲ ਸਿਰਜਣਾ ਤੇ ਇਹੋ ਜਿਹੇ ਲੋਕਾਂ ਵੱਲੋਂ ਮਗਰੋਂ ਸ਼ਾਬਾ ਸ਼ਾਬਾ ਕਰਨੀ, ਦੱਸੋ ਇਹ ਕਿੱਧਰ ਦੀ ਸਾਡੀ ਸਿੱਖੀ ਹੈ, ਕਿੱਧਰ ਦੀ ਸਾਡੀ ਕੋਈ ਗੱਲ?
ਬਹੁਤ ਮਾੜੀ ਤਰਾਸਦੀ ਹੈ
ਇਹ ਵੇਖੋ, ਇੱਥੇ ਇੰਦਰਾ ਗਾਂਧੀ ਵੱਲੋਂ ਹਮਲਾ ਹੋਇਆ, ਸਾਰਿਆਂ ਦੇ ਸਾਹਮਣੇ ਹੈ।
ਜੀ। ਬਿਲਕੁਲ।
ਇੰਦਰਾ ਗਾਂਧੀ ਦੇ ਪਰਿਵਾਰ ਵਿੱਚੋਂ ਰਾਹੁਲ ਗਾਂਧੀ ਕਿੰਨੀ ਵਾਰ ਆ ਗਿਆ, ਕਦੀ ਕਿਸੇ ਸਿੱਖ ਨੇ ਉਂਗਲ ਚੁੱਕੀ?
ਨਾ ਜੀ, ਬਿਲਕੁਲ ਨਹੀਂ।
ਕਿਉਂਕਿ ਨਹੀਂ, ਸਗੋਂ ਉਹਦਾ ਸਤਿਕਾਰ ਕੀਤਾ ਵੀ ਜੇ ਕੋਈ ਆਇਆ ਜੀ ਆਇਆਂ ਨੂੰ।
ਜੀ ਆਇਆਂ ਨੂੰ।
ਇੱਥੇ ਬੇਅੰਤ ਸਿੰਘ ਦਾ ਪਰਿਵਾਰ ਹੈ ਜਿਹਨੂੰ ਤਖੱਲਸ ਵਾਰ-ਵਾਰ ਹੋਰ ਤਰੀਕੇ ਦੇ ਲਾਏ ਜਾਂਦੇ ਆ।
ਜੀ, ਲਾਏ ਜਾਂਦੇ, ਬਿਲਕੁਲ।
ਹਾਂਜੀ, ਉਹਨਾਂ ਦੇ ਪਰਿਵਾਰ ਦੇ ਮੈਂਬਰ ਉੱਥੇ ਮੱਥਾ ਟੇਕਣ ਆਉਣ, ਜਿਨ੍ਹਾਂ ਦਾ ਸ਼ਰੇਆਮ ਲੋਕਾਂ ਨੂੰ ਪਤਾ ਵੀ ਕੀ ਕੁਛ ਕੀਤਾ ਬੇਅੰਤ ਸਿੰਘ ਨੇ, ਕਿ ਹਾਂਜੀ ਕਦੀ ਕਿਸੇ ਨੇ ਕਿਹਾ ਨਹੀਂ, ਚਲੋ ਗੁਰੂ ਦੇ ਚਰਨ ਤੇ ਆਏ।
ਲੋਕਾਂ ਨੂੰ ਪਤਾ ਵੀ ਕੀ ਸਿੱਖ ਕੌਮ ਨਾਲ ਕੀ ਕੀਤਾ
ਇੱਥੇ ਸੁਖਬੀਰ ਸਿੰਘ ਬਾਦਲ ਜਿਹੜਾ ਕਿ ਹੰਕਾਰ ਨਾਲ ਨਹੀਂ ਸਗੋਂ ਨਿਮਰਤਾ ਨਾਲ ਜਾ ਕੇ ਬੈਠਾ ਹੈ ਤੇ ਝੋਲੀ ਅੱਡ ਕੇ ਬੈਠਾ, ਤੇ ਤੁਸੀਂ ਉਹਨੂੰ ਫੇਰ ਮਾਰਦੇ ਪਏ।
ਬੈਠੇ।
ਇਹ ਕਿੱਧਰ ਦੀ ਸਾਡੀ ਸਿੱਖੀ, ਕਿੱਧਰ ਦੀ ਸਾਡੀ ਸਮਝ ਹੈ? ਤੇ ਮਗਰੋਂ ਅਸੀਂ ਸ਼ਾਬਾ ਸ਼ਾਬਾ ਕਰਨ ਦੇ, ਲਾਲਾ ਲਾਲਾ ਕਰਨ ਦੇ। ਇਹ ਤਰਾਸਦੀ ਨਹੀਂ ਸਾਡੀ ਕੌਮ ਦੀ, ਤੇ ਹੋਰ ਕੀ ਹੋ ਗਿਆ?
ਬਿਲਕੁਲ ਜੀ, ਬਿਲਕੁਲ। ਮਤਲਬ ਸਿੱਖ ਕੌਮ ਨੂੰ ਪ੍ਰਾਪਤੀਆਂ ਕਰਨ ਲੱਗਿਆਂ ਤਾਂ ਟਾਈਮ ਲੱਗਦਾ, ਪਰ ਜਦੋਂ ਸਿੱਖ ਕੌਮ ਦਾ ਘਾਣ ਹੁੰਦਾ ਜਾਂ ਸਿੱਖ ਕੌਮ ਤੇ ਜਦੋਂ ਇਹੋ ਜਿਹੇ ਮਾੜੇ ਕੰਮ ਕੀਤੇ ਜਾਂਦੇ ਆ, ਜਦੋਂ ਧੱਬੇ ਲੱਗ ਜਾਂਦੇ, ਇਹਨਾਂ ਨੂੰ ਧੋਣ ਲਈ, ਇਹਨਾਂ ਨੂੰ ਮੁਕਤ ਹੋਣ ਲਈ ਬਹੁਤ ਟਾਈਮ ਮਤਲਬ ਲੱਗਦਾ ਜੀ।
ਵੇਖੋ ਸੰਧੂ ਸਾਹਿਬ, ਮੈਂ ਮੈਂ ਤੁਹਾਡੇ ਨਾਲ ਇੱਕ ਸਾਹਿਬ ਜੀ ਛੋਟੇ ਸ਼ਬਦਾਂ 'ਚ ਗੱਲ ਕਰਦੇ ਹਾਂ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਨਾ ਬੇਅਦਬੀਆਂ ਦਾ, ਵੀ ਬੇਅਦਬੀਆਂ ਅੱਜ ਵੀ ਹੋ ਰਹੀਆਂ ਨੇ, ਪਰ ਤੁਸੀਂ ਇੱਕ ਚੀਜ਼ ਵੇਖੋ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਕੋਈ ਪੰਜਾਬ ਦੀ ਸੜਕ ਨਹੀਂ ਛੱਡੀ ਗਈ ਜਿੱਥੇ ਧਰਨਾ ਨਹੀਂ ਲੱਗਾ, ਹਨਾ, ਜਿੱਥੇ ਮੁਜ਼ਾਹਰੇ ਨਹੀਂ ਹੋਏ।
ਜੀ,
ਚਲੋ ਸੰਗਤਾਂ ਦੇ ਮਨ 'ਚ ਰੋਸ ਸੀ ਕਰਨ, ਕੋਈ ਗੱਲ ਨਹੀਂ, ਪਰ ਇਹਨਾਂ ਸੰਗਤਾਂ ਦੀ ਅਗਵਾਈ ਕਰਨ ਵਾਲੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਕਿੱਧਰ ਚਲੇ ਗਏ?
ਕਿੱਧਰ ਗਏ ਚਲੇ? ਬਿਲਕੁਲ ਕੋਈ ਸਾਹਮਣੇ ਨਹੀਂ ਹੋ।
ਹੁਣ ਬੇਅਦਬੀਆਂ ਕੀ ਗੁਰੂ ਗ੍ਰੰਥ ਸਾਹਿਬ ਉਹ ਨਹੀਂ?
ਬਿਲਕੁਲ ਉਹੀ ਮੰਨਣ ਵਾਲੇ ਆ ਜੀ, ਉਹੀ ਗੁਰੂ ਗ੍ਰੰਥ ਸਾਹਿਬ ਹੈ ਜੀ।
ਉਹੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਉਹੀ ਗੁਰੂ ਗ੍ਰੰਥ ਸਾਹਿਬ, ਉਹੀ ਬਾਣੀ ਹੈ।
ਬਿਲਕੁਲ
ਹੁਣ ਕੀ ਗੱਲ, ਉਹ ਬੇਅਦਬੀਆਂ ਬੇਅਦਬੀਆਂ ਨਹੀਂ? ਦੂਜੇ ਨੰਬਰ ਤੇ ਤੁਸੀਂ ਇੱਕ ਚੀਜ਼ ਵੇਖ ਨੋਟ ਕਰਿਓ, ਜਦੋਂ ਸੱਚੇ ਸੌਦੇ ਵਾਲੇ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਦੋ ਹਜ਼ਾਰ ਸੱਤ 'ਚ, ਹੁਣ ਇੱਥੇ ਹੈਰਾਨਗੀ ਇਹ ਮਹਿਸੂਸ ਹੁੰਦੀ ਹੈ, ਚਲੋ ਮੰਨ ਲਿਆ ਸੁਖਬੀਰ ਨੇ ਝੋਲੀ 'ਚ ਗੱਲ ਪਵਾ ਲਈ ਤੇ ਅਸੀਂ ਉਹਨੂੰ ਮਾਫੀ ਦੇਣ ਲੱਗੇ ਸੀ।
ਜੀ। ਜੀ।
ਅੱਜ ਜਿਹੜੇ ਖੜਾ ਕਰਦੇ ਸੱਚੇ ਸੌਦੇ ਨੂੰ ਮਾਫੀ ਕਿਉਂ ਦਿੱਤੀ ਗਈ, ਇਹ ਪਹਿਲਾਂ ਇਹ ਸਪਸ਼ਟ ਕਰਨ ਵੀ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਬਣ ਕੇ ਸੱਚੇ ਸੌਦੇ ਵਾਲੇ ਦੇ ਖਿਲਾਫ ਕੀ ਲੜਾਈ ਲੜੀ?
ਜੀ। ਜੀ। ਕੀ ਲੜਾਈ ਲੜੀ ਤੇ ਉਹਨੂੰ ਕੀ ਸਜ਼ਾ ਦਵਾ ਸਕੇ ਹੁਣ ਤੱਕ?
ਦੂਜੇ ਨੰਬਰ ਤੇ ਚਲੋ ਅਕਾਲੀ ਦਲ ਦੀ ਸਰਕਾਰ ਤੋਂ ਉਹਨੂੰ ਸਜ਼ਾ ਨਹੀਂ ਮਿਲੀ, ਫਿਰ ਭਾਈ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਸੱਤ ਸਾਲ ਹੋ ਗਏ ਨੇ।
ਜੀ। ਬਿਲਕੁਲ ਜੀ।
ਤੁਸੀਂ ਜੇ ਮਾਫੀ ਨੂੰ ਨਹੀਂ ਮੰਨਦੇ ਤੇ ਫਿਰ ਤੁਸੀਂ ਲੜਾਈ ਕਿਉਂ ਛੱਡਤੀ ਉਹਦੇ ਖਿਲਾਫ? ਤੁਸੀਂ ਜੰਗ ਕਿਉਂ ਨਹੀਂ ਜਾਰੀ ਰੱਖੀ?
ਜੰਗ ਕਿਉਂ ਨਹੀਂ ਜਾਰੀ ਰੱਖੀ ਜੀ?
ਉਹਨੂੰ ਸਜ਼ਾ ਕਿਉਂ ਨਹੀਂ ਦਵਾਈ? ਉਹਦੇ ਖਿਲਾਫ ਹੁਣ ਕਿਉਂ ਨਹੀਂ ਧਰਨਾ ਲੱਗਦਾ? ਉਹਦੇ ਖਿਲਾਫ ਜਿਵੇਂ ਉਦੋਂ ਸੜਕਾਂ ਰੋਕੀਆਂ ਜਾਂਦੀਆਂ ਸੀ, ਹੁਣ ਕਿਉਂ ਨਹੀਂ ਰੋਕਦੀਆਂ?
ਹੁਣ ਕਿਉਂ ਨਹੀਂ ਰੋਕੀਆਂ ਜਾਂਦੀਆਂ?
ਹਾਂਜੀ, ਉਹ ਕਿੱਧਰ ਚਲੇ ਗਏ ਸਾਡੇ ਪੰਥਕ ਆਗੂ? ਕਿੱਧਰ ਚਲੇ ਗਿਆ ਉਹ ਸਾਡਾ ਜਜ਼ਬਾਤ? ਇਕੱਲੀ ਗੱਲ ਇੰਨੀ ਰਹਿ ਜਾਂਦੀ ਹੈ ਵੀ ਇਹਨਾਂ ਨੇ ਮਾਫੀ ਦੇਤੀ ਜੀ, ਮਾਫੀ ਦੇਤੀ, ਇਕੱਲੀ ਇੰਨੀ ਗੱਲ ਨਹੀਂ।
ਮਾਫੀ ਇੱਕੋ ਗੱਲ ਹੀ ਪੱਲੇ ਬੰਨ੍ਹ ਲਈ ਹੈ ਜੀ।
ਹੁਣ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਨਾ ਤਾਂ ਸਰਕਾਰ ਦੇ ਸੀ ਗੁਰੂ ਤੇ ਨਾ ਇਕੱਲੇ ਅਕਾਲੀ ਦਲ ਦੇ, ਉਹ ਸਮੁੱਚੇ ਖਾਲਸਾ ਪੰਥ ਦੇ ਗੁਰੂ ਨੇ, ਗੁਰੂ ਸਿੱਖਾਂ ਦੇ ਗੁਰੂ ਨੇ।
ਨਾ ਜੀ, ਖਾਲਸਾ ਪੰਥ ਤੇ ਬਿਲਕੁਲ
ਤੇ ਭਾਈ ਉਹਦੇ ਸਾਡਾ ਸਿੱਖੀ ਜਜ਼ਬਾਤ ਹੁਣ ਕਿਉਂ ਨਹੀਂ ਜਾਗਦਾ ਨਾ? ਔਰ ਵੇਖੋ ਤੁਸੀਂ, ਸੱਚੇ ਸੌਦੇ ਵਾਲੇ ਨੂੰ ਹਰਿਆਣਾ ਸਰਕਾਰ ਲਗਾਤਾਰ ਜਿਹੜੀਆਂ ਹੈਗੀਆਂ ਨੇ ਉਹ ਉਹਨੂੰ ਬਾਹਰ ਲਿਆ ਰਹੀ ਹੈ ਜੇਲ੍ਹ ਚੋਂ। ਕਿੱਡਾ ਵੱਡਾ ਉਹਦਾ ਜੁਰਮ ਹੈ, ਉਹਨੂੰ ਵਾਰ-ਵਾਰ ਪਰੋਲ ਪਰੋਲ ਦਿੱਤੀ ਜਾ ਰਹੀ ਹੈ,
ਪਰੋਲ ਮਿਲ ਰਹੀ ਹੈ ਜੀ, ਵਾਰ-ਵਾਰ ਪਰੋਲ ਮਿਲਦੀ ਹੈ। ਜਿਹੜੇ ਕਿਤੇ ਚੁਰਾਸੀ ਦੇ ਤੋਂ ਸਿੱਖ ਨਜ਼ਰਬੰਦ ਨੇ, ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਮਹੀਨੇ ਦੀ।
ਉਹਨਾਂ ਨੂੰ ਕੁਝ ਵੀ ਨਹੀਂ। ਪਰ ਵੇਖੋ ਤੁਸੀਂ, ਅੱਜ ਕੋਈ ਵੀ ਸਿੱਖ ਜਾ ਕੇ ਹਰਿਆਣੇ ਦੇ ਵਿੱਚ ਸਰਕਾਰ ਨੂੰ ਤਾੜਨਾ ਕਰਨ ਵਾਸਤੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਕਰਦਾ ਹੈ ਕੋਈ ਗੱਲ, ਜਾਂ ਕਦੇ ਪੰਜਾਬ 'ਚ ਗੱਲ ਚੱਲਦੀ ਹੈ? ਹੁਣ ਆਮ ਆਦਮੀ ਦੀ ਸਰਕਾਰ ਜਦੋਂ ਆਈ ਹੈ, ਜਿਸ ਸਲਾਬਤਪੁਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚ ਕੇ ਉਹ ਸੱਚੇ ਸੌਦੇ ਵਾਲੇ ਨੇ ਗੁਨਾਹ ਕੀਤਾ, ਉਸ ਸਲਾਬਤਪੁਰੇ 'ਚ ਉਦੋਂ ਤੋਂ ਲੈ ਕੇ ਕਦੇ ਵੀ ਸਤਸੰਗ ਨਹੀਂ ਸੀ ਹੋਇਆ, ਸਰਕਾਰ ਨੇ ਰੋਕਿਆ ਹੋਇਆ ਸੀ।
ਜੀ। ਹੂੰ
ਪਰ ਅੱਜ ਜਦੋਂ ਸਰਕਾਰ ਆਉਂਦੀ ਗਈ ਆਮ ਆਦਮੀ ਪਾਰਟੀ ਦੀ ਤੇ ਸਤਸੰਗ ਕਰਵਾਉਂਦੇ ਪਏ ਨੇ, ਵੱਡੀ ਫੋਰਸ ਲਾ ਕਰਵਾਉਂਦੇ ਪਏ ਨੇ।
ਜੀ,
ਹੁਣ ਕਿੱਧਰ ਗਏ ਸਾਡੇ ਜਜ਼ਬਾਤ?
ਬਿਲਕੁਲ ਬਿਲਕੁਲ, ਸਰਕਾਰ ਆਪ ਨਾਲ ਕਰ।
ਸਾਡੇ ਜਜ਼ਬਾਤ ਹੁਣ ਕਿੱਧਰ ਗਏ? ਹੁਣ ਕੋਈ ਗੱਲ ਨਹੀਂ ਚੁੱਕਦਾ, ਕੋਈ ਲੜਾਈ ਨਹੀਂ ਲੜਦਾ।
ਜੀ ਜੀ।
ਇਸ ਕਰਕੇ ਇਹ ਇਕੱਲਾ ਤੋਂ ਇਕੱਲਾ ਏਜੰਸੀਆਂ ਦੀ ਇੱਕ ਚਾਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿੰਨਾ ਵੀ ਹੋ ਸਕਦਾ ਤੇ ਕਮਜ਼ੋਰ ਕਰ ਦਿਓ, ਬਦਨਾਮ ਕਰ ਦਿਓ।
ਕਮਜ਼ੋਰ ਤੇ ਬਦਨਾਮ ਕੀਤਾ,
ਇਕੱਲਾ ਅਕਾਲੀ ਦਲ ਹੈ ਜਿਹਨੇ ਪੰਜਾਬ ਦੇ ਮੁੱਦੇ ਚੁੱਕਣੇ ਆ, ਸਿੱਖਾਂ ਦੇ ਮੁੱਦੇ ਚੁੱਕਣੇ ਆ। ਇਹ ਸਾਰੀਆਂ ਪਾਰਟੀਆਂ ਦੇ ਆਗੂ ਵੀ ਕਹਿ ਚੁੱਕੇ ਆ ਵੀ ਅਕਾਲੀ ਦਲ ਦਾ ਮਜ਼ਬੂਤ ਮਜ਼ਬੂਤ ਹੋਣਾ ਬੜਾ ਜ਼ਰੂਰੀ ਹੈ।
ਮੰਨਦੇ ਜੀ।
ਪਰ ਉਹ ਵਿਚਾਰੇ ਆਪ ਮਜਬੂਰ ਨੇ ਵੀ ਉਹਨਾਂ ਦੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਉਹ ਇੰਨੀ ਗੱਲ ਤਾਂ ਕਹਿ ਸਕਦੇ ਆ ਤੇ ਕੁਰਸੀ ਦੇ ਮਾਰੇ ਕੁਰਸੀ ਛੱਡ ਨਹੀਂ ਸਕਦੇ, ਇੱਧਰ ਆ ਨਹੀਂ ਸਕਦੇ, ਤੇ ਸਿਰਫ ਇਹਨਾਂ ਉਹਨਾਂ ਦਾ ਬਹਾਨਾ ਬਣਿਆ ਹੋਇਆ ਵੀ ਇੰਨੀ ਗੱਲ ਕਹਿ ਦਿੰਦੇ ਆ।
ਬਣਾ।
ਪਰ ਅਸਲੀਅਤ ਸਭ ਨੂੰ ਪਤਾ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਤੇ ਸਿੱਖ ਪੰਥ ਲਈ ਕਰ ਸਕਦਾ, ਉਹ ਕਿਸੇ ਲਈ ਨਹੀਂ ਕਰਨਾ। ਅਸਲੀ ਕਹਾਣੀ ਸਿੱਖਾਂ ਨੂੰ ਪਾੜ ਕੇ ਕਮਜ਼ੋਰ ਕਰਨ ਵਾਲੀ ਹੈ।
ਅੱਛਾ ਵਿਰਕ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਰਿਕੁਐਸਟ ਕਰਾਂਗਾ ਵੀ ਤੁਸੀਂ ਟਾਈਮ ਕੱਢ ਕੇ ਕੁਝ ਅਜਿਹੇ ਮੁੱਦਿਆਂ ਤੇ ਆਪਾਂ ਵਿਚਾਰ ਚਰਚਾ ਕਰਦੇ ਰਿਹਾ ਕਰੀਏ।
ਧੰਨਵਾਦ ਜੀ ਤੁਹਾਡਾ, ਤੁਸੀਂ ਮਾਨ ਸਾਹਿਬ।
ਤੁਸੀਂ ਟਾਈਮ ਕੱਢਿਆ ਕਰੋ ਤੇ ਆਪਾਂ ਕੁਛ ਨਾ ਕੁਛ ਜਿਹੜਾ ਮੁੱਦਾ, ਕੋਈ ਆਪਣੀ ਕੌਮ ਦਾ ਮੁੱਦਾ, ਧਾਰਮਿਕ ਮੁੱਦਾ ਜਾਂ ਕੋਈ ਸਿਆਸੀ ਮੁੱਦਾ ਜਿਹੜਾ ਕੋਈ ਸਾਨੂੰ ਚੱਕਣਾ ਚਾਹੀਦਾ, ਕਿਉਂਕਿ ਹਰ ਸਿੱਖ ਦਾ ਫਰਜ਼ ਬਣਦਾ ਵੀ ਕੋਈ ਨਾ ਕੋਈ ਜਿਹੜਾ ਕਾਰਜ ਹੈ ਕਰਨਾ ਚਾਹੀਦਾ, ਤੇ ਤੁਸੀਂ ਟਾਈਮ ਜ਼ਰੂਰ ਦਿਆ ਕਰੋ।
ਇਹਨੂੰ ਕੋਈ ਗੱਲ ਨਹੀਂ, ਤੁਸੀਂ ਜਦੋਂ ਯਾਦ ਕਰੋਗੇ ਹਾਜ਼ਰ ਹਾਂ।
ਤੁਹਾਡਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਤੁਹਾਡਾ, ਤੁਸੀਂ ਮਾਣ ਬਖਸ਼ਿਆ। ਕੋਈ ਗੱਲ ਨਹੀਂ, ਜਦੋਂ ਯਾਦ ਕਰੋਗੇ ਹਾਜ਼ਰ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।